ਜਿਹੜੇ ਸਾਡੇ ਡਿਫਾਲਟਰ ਆ, ਉਹ ਬੰਦ ਕਰਨੇ ਚਾਹੀਦੇ ਆ। ਸਾਰੇ ਖਾਤੇ ਥੋੜ੍ਹਾ ਬੰਦ ਕਰਨੇ ਚਾਹੀਦੇ। ਇਹ
ਬੋਲਣ ਦਾ ਦਿੱਤਾ, ਹੁਣ ਮੈਂ ਤਾਂ ਬੋਲ ਹੀ ਨਹੀਂ ਸਕਦਾ ਤੇ ਮੈਂ ਤਾਂ ਮੈਂਬਰ ਹੀ ਨਹੀਂ, ਫੇਰ ਹੀ ਮਗਰ ਬੋਲਾਂਗੇ। ਹੁਣ ਤੂੰ ਬਣਿਆ, ਹੁਣ ਤੈਨੂੰ ਅਧਿਕਾਰ ਦਿੱਤਾ ਪਾਰਟੀ ਨੇ, ਜੇ ਤੂੰ ਨਹੀਂ ਬੋਲਦਾ ਮ- ਮਗਰ ਕਿਉਂ ਬੋਲ?
ਅਸੀਂ ਬੋਲ
ਤੇ ਅਸੀਂ ਉਹਨਾਂ ਨੂੰ ਸਖਤ ਤਾੜਨਾ ਕੀਤੀ ਹੈ, ਪਾਰਟੀ ਵੱਲੋਂ ਵੀ ਤੇ ਸਾਰੇ ਪਿੰਡ ਦੇ ਭਾਈਚਾਰੇ ਵੱਲੋਂ ਵੀ। ਜੇ ਕੋਈ ਰੌਲਾ ਪਾਉਂਦਾ ਆਪਾਂ ਇਕੱਠੇ ਹੋ ਗਏ ਯਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ satnam badhni ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਇਹ ਬੱਧਨੀ ਕਲਾਂ ਭੋਪੋ ਪੱਤੀ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਪ੍ਰਧਾਨ ਉਹਨਾਂ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪਿੰਡ ਦੇ ਲੋਕਾਂ ਨੇ ਆਪਣੇ ਵੱਖ-ਵੱਖ ਮੁੱਦੇ ਰੱਖੇ। ਉਹਨਾਂ ਮੁੱਦਿਆਂ ਦੇ ਬਾਬਤ ਜਿਹੜੀ ਇੱਥੇ ਚਰਚਾ ਹੋਈ, ਕੁਝ ਮੁੱਦੇ ਆ ਜਿਹੜੇ ਉਹਨਾਂ ਦਾ ਹੱਲ ਕਰ ਦਿੱਤਾ ਗਿਆ ਤੇ ਕੁਝ ਦਾ ਹੱਲ ਕਰਨ ਦਾ ਭਰੋਸਾ ਕੀਤਾ ਗਿਆ। ਤੇ ਇਸ ਮੌਕੇ ਜਿਹੜਾ ਹੈਗਾ ਵਾ ਪਿੰਡ ਦੇ ਵੱਲੋਂ ਤੇ ਪਿੰਡ ਦੇ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਪ੍ਰਧਾਨ ਕਾਂਗਰਸ, ਉਹਨਾਂ ਵੱਲੋਂ ਆਪਾਂ ਨੂੰ ਉੱਥੇ ਬੁਲਾਵਾ ਆਇਆ। ਤੇ ਆਪਣਾ ਤੁਹਾਨੂੰ ਪਤਾ ਛੋਟਾ ਜਿਹਾ ਚੈਨਲ ਆ ਆਪਣਾ, ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜਿੱਥੇ ਪਿੰਡ ਦੀ ਗੱਲ ਹੁੰਦੀ ਆ, ਪਿੰਡ ਦੇ ਲੋਕ ਆਪਾਂ ਨੂੰ ਸੱਦਦੇ ਆ। ਜੇ ਆਪਣੇ ਕੋਲੇ ਟਾਈਮ ਹੁੰਦਾ ਆਪਾਂ ਜ਼ਰੂਰ ਜਿੰਨੀ ਜੋਗੇ ਆ ਹਾਜ਼ਰੀ ਲਵਾਉਂਦੇ ਆ। ਤੇ ਆਪਣੇ ਚੈਨਲ ਦਾ ਤੇ ਆਪਣਾ ਮਕਸਦ ਇਹੀ ਆ, ਜਿਹੜੀ ਸੱਚੀ ਗੱਲ ਆ ਉਹ ਲੋਕਾਂ ਅੱਗੇ ਲੈ ਕੇ ਆਈ ਜਾਵੇ, ਜਾਂ ਕੋਈ ਜਿਹੜੀ ਪਿੰਡ ਦੀ ਗੱਲ ਆ ਉਹ ਆਪਾਂ ਆਪਦੀ ਜਿਹੜੀ ਆ ਵੀਡੀਓ ਇੱਥੇ ਜਾਂ ਚੈਨਲ ਦੇ ਉੱਤੇ ਅਪਡੇਟ ਕਰੀਏ ਤਾਂ ਕਿ ਪਿੰਡ ਦੇ ਲੋਕਾਂ ਤੱਕ ਸਾਰੇ ਪਹੁੰਚ ਸਕੇ। ਉਹ ਇੱਕ ਪਿੰਡ ਦੀ ਬਾਬਤ ਮੈਨੂੰ ਸ਼ੌਂਕ ਆ, ਮੈਂ ਆਪਣੇ ਪਿੰਡ ਦੇ ਵਿੱਚ ਵੀ ਕੋਈ ਆਪਣਾ ਤੁਹਾਡਾ ਚੈਨਲ ਹੋਵੇ ਤੇ ਆਪਣੇ ਪਿੰਡ ਦੀ ਗੱਲ ਹੋਵੇ, ਆਪਣੇ ਪਿੰਡ ਦੇ ਮੁੱਦੇ ਹੋਣ ਤੇ ਇਸ ਚੀਜ਼ ਆ। ਤੇ ਪਿੰਡ ਦੀਆਂ ਮੈਂ ਵੱਖ-ਵੱਖ ਖਬਰਾਂ ਵੀ ਦਿੰਦਾ ਰਹਿਣਾ ਤੇ ਤੁਸੀਂ ਮੈਨੂੰ ਬਹੁਤ ਜਿਹੜਾ ਇਹਦੇ ਵਿੱਚ ਸਪੋਰਟ ਕਰਦੇ ਹੋ ਤੇ ਉਹਦੇ ਲਈ ਧੰਨਵਾਦ। ਆਓ ਫਿਰ ਸੁਣਦੇ ਹਾਂ ਆਪਾਂ ਇਸ ਮੀਟਿੰਗ ਦੇ ਵਿੱਚ ਜਿਹੜੀ ਕੀ ਗੱਲਬਾਤ ਹੋਈ।
ਇਹ ਤਾਂ ਗੱਲ
ਅਮਰ ਨੂੰ ਕਿੰਨੇ ਬੰਦਿਆਂ ਨੇ ਵੋਟ ਪਾਈ ਆ, ਅਮਰ ਨੂੰ ਅਧਿਕਾਰ ਦਿੱਤਾ ਆਪਦਾ, ਅਮਰ ਨੂੰ ਬੋਲਣ ਦਾ ਦਿੱਤਾ। ਹੁਣ ਮੈਂ ਤਾਂ ਬੋਲ ਹੀ ਨਹੀਂ ਸਕਦਾ ਤੇ ਮੈਂ ਤਾਂ ਮੈਂਬਰ ਹੀ ਨਹੀਂ, ਫੇਰ ਹੀ ਮਗਰ ਬੋਲਾਂਗੇ। ਹੁਣ ਤੂੰ ਬਣਿਆ, ਹੁਣ ਤੈਨੂੰ ਅਧਿਕਾਰ ਦਿੱਤਾ ਪਾਰਟੀ ਨੇ, ਜੇ ਤੂੰ ਨਹੀਂ ਬੋਲਦਾ ਮ- ਮਗਰ ਕਿਉਂ ਬੋਲ?
ਅਸੀਂ ਬੋਲ ਗਏ ਫਿਰ ਤਾਂ ਤੇਰਾ ਫਾਇਦਾ
ਤੇਰਾ ਕੀ ਫਾਇਦਾ? ਤੇਰਾ ਅਧਿਕਾਰ ਦਿੱਤਾ।
ਕੋਈ ਗੱਲ ਨਹੀਂ, ਆਪਾਂ ਤਾਂ ਮੇਰੇ ਧਿਆਨ ਚ ਆਉਗੇ ਤਾਂ ਮੈਂ ਜਾ ਕੇ ਕਹੂੰਗਾ ਹੀ ਕਹੂੰਗਾ ਕੱਲ ਇਹੀ ਹੋਈ ਹੈ।
ਹਾਂਜੀ, ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ ਤੇ ਐਮਸੀ ਸਾਹਿਬਾਨ ਤੇ ਸਾਰੇ ਸੱਜਣੋਂ ਸਤਿ ਸ੍ਰੀ ਅਕਾਲ। ਤੇ ਆਪਾਂ ਕਿਸ ਮੁੱਦੇ ਤੇ ਅੱਜ ਇਕੱਠੇ ਹੋਏ ਹਾਂ?
ਅੱਜ ਸਾਡਾ ਕਾਂਗਰਸ ਪਾਰਟੀ ਬੱਧਨੀ ਕਲਾਂ ਦਾ ਇਕੱਠ ਸੀ, ਪਾਰਟੀ ਦੀ ਮੀਟਿੰਗ ਸੀ ਤੇ ਕੁਝ ਮਸਲੇ ਸਾਡੇ ਕੋਲੇ ਆਏ ਸੀਗੇ ਪਿੰਡ ਵੱਲੋਂ, ਜਿਨ੍ਹਾਂ ਦਾ ਉਹਨਾਂ ਨੂੰ ਸਮੱਸਿਆਵਾਂ ਲੈ ਕੇ ਆਏ ਸੀਗੇ। ਉਹਨਾਂ ਵਿੱਚ ਬੂਟਾ ਸਿੰਘ, ਲక్ష్ਮਣ ਸਿੰਘ ਹੁਣੀ ਆ ਕੇ ਸਾਨੂੰ ਦੱਸਿਆ ਵੀ ਸੁਸਾਇਟੀ ਵਾਲੇ ਸਾਡੇ ਨਾਲ ਧੱਕਾ ਕਰ ਰਹੇ ਆ, ਉੱਥੋਂ ਦਾ ਜਿਹੜਾ ਪ੍ਰਧਾਨ ਆ ਉਹ ਆਪ ਹੁਦਰੀਆਂ ਕਰਦਾ ਤੇ ਲੋਕਾਂ ਤੋਂ ਝੂਠੇ ਝੂਠ ਬੋਲ ਕੇ ਸਾਈਨ ਕਰਾਈ ਜਾਂਦਾ। ਕਹਿਦਾ ਹੈ ਤਾਂ ਉਸ ਅਜਲਾਸ ਤੇ ਸਾਈਨ ਕਰਾ ਰਹੇ, ਕਹਿ ਰਹੇ ਇਹ ਆ ਵੀ ਤੁਹਾਡੇ ਹਰਦ ਕਰਜ਼ੇ ਵਧਾਉਣੇ ਆ ਜਾਂ ਤੁਹਾਡਾ ਰੇਕ ਲੈ ਕੇ ਦੇਣਾ। ਉਹਦੇ ਉਹਦੇ ਸੰਬੰਧ ਚ ਅਸੀਂ ਇਕੱਠੇ ਹੋ ਕੇ ਸਾਰੇ ਗਏ ਸੀ ਇਹਨਾਂ ਦੇ ਨਾਲ।
ਸਾਰੇ ਪਾ- ਪਾਰਟੀ ਮੈਂਬਰ ਸੀ ਕਾਂਗਰਸ ਦੇ, ਸਾਰੇ ਹੋਰ ਦੂਜੇ ਪਿੰਡ ਦੇ ਪਤਵੰਤੇ ਸੱਜਣ ਵੀ ਸੀ। ਉਦੋਂ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹ ਸਾਨੂੰ ਉਹਨਾਂ ਨੇ ਕੋਈ ਸਾਫ਼ ਜਵਾਬ ਨਹੀਂ ਦੇ ਸਕੇ, ਸਾਰੀਆਂ ਗੱਲਾਂ ਝੂਠੇ ਪਾਏ ਗਏ। ਤੇ ਅਸੀਂ ਉਹਨਾਂ ਨੂੰ ਸਖਤ ਤਾੜਨਾ ਕੀਤੀ ਹੈ ਪਾਰਟੀ ਵੱਲੋਂ ਵੀ ਤੇ ਸਾਰੇ ਪਿੰਡ ਦੇ ਭਾਈਚਾਰੇ ਵੱਲੋਂ ਵੀ, ਵੀ ਜੇ ਕਿਸੇ ਐਸਸੀ ਭਾਈਚਾਰੇ ਨਾਲ ਜਾਂ ਬੀਸੀ ਭਾਈਚਾਰੇ ਨਾਲ ਕੋਈ ਧੱਕਾ ਹੋਇਆ ਤਾਂ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੂੰ ਸਖਤ ਸ਼ਬਦਾਂ ਵਿੱਚ ਹਦਾਇਤ ਕੀਤੀ ਹੈ। ਬਾਕੀ ਸਾਡੀ ਪਾਰਟੀ ਦੇ ਮਸਲੇ ਸੀ, ਉਹ ਅਸੀਂ ਵਿਚਾਰ ਰਹੇ ਹਾਂ। ਇਕੱਠ ਕਰਨਾ ਇਹ ਤੋਂ ਅਗਲਾ ਫਿਰ ਸਾਡਾ ਹਲਕਾ ਇੰਚਾਰਜ ਨੇ ਆਉਣਾ ਤੇ ਜ਼ਿਲ੍ਹਾ ਪ੍ਰਧਾਨ ਨੇ ਆਉਣਾ। ਇਸ ਸੰਬੰਧ ਵਿੱਚ ਸਾਡਾ ਸਾਰਾ ਇਕੱਠ ਆ। ਬਾਕੀ ਸਾਰੇ ਆਪਣੇ ਸਾਡੇ ਮੈਂਬਰ ਇਹਨਾਂ ਦੇ ਸੁਝਾਅ ਲੈਣੇ ਤੇ ਅਸੀਂ ਫੇਰ ਵੀ ਤੁਹਾਡੇ ਚੈਨਲ ਥਰੂ ਵੀ ਇਹੀ ਕਹਿ ਰਹੇ ਆ ਉਹਨਾਂ ਨੂੰ, ਸਾਡੀ ਆਪਣੇ ਕੋਆਪਰੇਟ ਸੋਸਾਇਟੀ ਦੇ ਪ੍ਰਧਾਨ ਨੂੰ, ਵੀ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੇ ਧੱਕਾ ਹੋਇਆ ਤਾਂ ਅਸੀਂ ਉਹਨਾਂ ਦੇ ਇਹਨਾਂ ਦੇ ਸਾਰਿਆਂ ਨਾਲ ਖੜ ਕੇ ਤੁਹਾਡਾ ਵਿਰੋਧ ਕਰਾਂਗੇ। ਸਖਤ ਹਦਾਇਤ ਆ ਉਹਨਾਂ ਨੂੰ। ਹੋਰ ਪੁੱਛੋ ਕੋਈ ਪੁੱਛਣਾ ਦਾ।
ਸਾਡੇ ਐਸਸੀ ਭਾਈਚਾਰੇ ਦੇ ਸਾਰੇ ਖਾਤੇ ਸਟੈਟੀ ਵਾਲੇ ਬੰਦ ਕਰ ਰਹੇ ਆ। ਇਹ ਜਿਹੜੇ ਉੱਥੇ ਪ੍ਰਧਾਨ ਆ, ਉਹ ਸਾਰਿਆਂ ਨੂੰ ਡਿਫਾਲਟਰ ਕਰੀ ਜਾਂਦੇ ਆ। ਜਿਹੜੇ ਸਾਡੇ ਖਾਤੇ ਚੱਲਦੇ ਆ, ਉਹ ਚੱਲਣੇ ਚਾਹੀਦੇ ਆ। ਜਿਹੜੇ ਸਾਡੇ ਡਿਫਾਲਟਰ ਆ, ਉਹ ਬੰਦ ਕਰਨੇ ਚਾਹੀਦੇ ਆ। ਸਾਰੇ ਖਾਤੇ ਥੋੜ੍ਹਾ ਬੰਦ ਕਰਨੇ ਚਾਹੀਦੇ, ਇਹ ਸਾਰੇ ਖਾਤੇ ਬੰਦ ਕਰਦੇ ਆ। ਅਸੀਂ ਇਸ ਕਰਕੇ ਇਹ ਸਾਡੇ ਕਾਂਗਰਸ ਦੇ ਹਜ਼ਾਰ ਵਰਕਰ ਬੈਠੇ ਆ, ਲੀਡਰ ਬੈਠੇ ਆ, ਅਸੀਂ ਇਹਨਾਂ ਕੋਲ ਸਮੱਸਿਆ ਰੱਖੀ। ਇਹਨਾਂ ਨੇ ਕੱਲ ਪੂਰਾ ਮੁੱਦਾ ਉਠਾਇਆ, ਉਹਨਾਂ ਨੂੰ ਸਖਤ ਹਦਾਇਤ ਦਿੱਤੀ ਹੈ।